ਆਖੇ ਸਾਹਿਬ ਜੁਝਾਰ ਗੁਰਾਂ ਨੂੰ ਮੇਰੇ ਤੇ ਵੀ ਮਿਹਰ ਕਰੋ।
ਵੀਰ ਕਿਤੇ ਨਾ ਦੂਰ ਚਲਾ ਜਾਏ, ਹੁਕਮ ਦਿਓ ਨਾ ਦੇਰ ਕਰੋ।
ਆਖੇ ਸਾਹਿਬ ਜੁਝਾਰ ਗੁਰਾਂ ਨੂੰ ਮੇਰੇ ਤੇ ਵੀ ਮਿਹਰ ਕਰੋ।
ਵੀਰ ਕਿਤੇ ਨਾ ਦੂਰ ਚਲਾ ਜਾਏ, ਹੁਕਮ ਦਿਓ ਨਾ ਦੇਰ ਕਰੋ।
ਮੈਂ ਬਾਪੂ ਜੀ ਅੱਖੀਂ ਵੇਖੀ, ਮੈਂ ਬਾਪੂ ਜੀ ਅੱਖੀਂ ਵੇਖੀ, ਮੌਤ ਵੀਰ ਨੂੰ ਵਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਬਾਬਾ ਮੈਨੂੰ ਵਾਜਾਂ ਮਾਰੇ, ਪੜਦਾਦਾ ਲਲਕਾਰੇ ਪਿਆ।
ਮੈਨੂੰ ਕਹਿੰਦੇ ਬਾਪੂ ਤੇਰਾ ਹੁਣ ਕੀ ਗੱਲ ਵਿਚਾਰੇ ਪਿਆ।
ਜਿਸ ਨੂੰ ਪਾਣ ਤੁਸਾਂ ਤੋਂ ਚੜ ਗਈ, ਜਿਸ ਨੂੰ ਪਾਣ ਤੁਸਾਂ ਤੋਂ ਚੜ ਗਈ, ਉਹ ਹਸਤੀ ਨਾ ਹਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਜਦ ਪਹਿਲੇ ਹੀ ਪੰਜ ਗਏ ਸੀ, ਮੈਂ ਉਹ ਵੇਲਾ ਤੱਕਦਾ ਸੀ।
ਵੈਰੀ ਦਾ ਦਿਨ ਜਦੋਂ ਪਿਆ ਸੀ, ਸਿੰਘ ਨਾ ਅੱਗੋਂ ਝੁਕਦਾ ਸੀ।
ਕੌਮ ਤੋਂ ਮਰ ਕੇ ਮੰਜ਼ਿਲ ਮਿਲਦੀ, ਕੌਮ ਤੋਂ ਮਰ ਕੇ ਮੰਜ਼ਿਲ ਮਿਲਦੀ, ਕਹਿੰਦੇ ਉਹਦੇ ਦਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਤੱਤੀ ਲੋ ਤੇ ਬੈਠੇ ਸੀ ਜੋ ਬਾਪੂ ਜੀ ਉਹ ਦਿਸਦੇ ਨੇ।
ਤੇਰੇ ਤਾਂ ਤੱਤੀ ਪੈਂਦੀ ਭਰ ਭਰ ਛਾਲੇ ਫਿਸਦੇ ਨੇ।
ਅਸਾਂ ਅਹਿਸਾਨ ਕਿੰਨਾ ਨੂੰ ਕਰਨਾ, ਅਸਾਂ ਅਹਿਸਾਨ ਕਿੰਨਾ ਨੂੰ ਕਰਨਾ, ਇਹ ਸਾਡੇ ਗੱਲ ਘਰ ਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਦਿੱਤਾ ਤੋਰ ਦਿੱਲੀ ਨੂੰ ਬਾਪੂ, ਹੁਣ ਮੈਨੂੰ ਵੀ ਤੋਰ ਦਿਓ।
ਜੋ ਆਰੇ ਦਾ ਮੂੰਹ ਪਵਾ ਦੇ ਉਸ ਕੀਆ ਵੀ ਹੋਰ ਦਿਓ।
ਸਾਡੀਆਂ ਇੱਜ਼ਤਾਂ ਲੋਕੀ ਲੁੱਟਣ, ਸਾਡੀਆਂ ਇੱਜ਼ਤਾਂ ਲੋਕੀ ਲੁੱਟਣ, ਵੇਖੋ ਅਣਖ ਨਾ ਜਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਆ ਵੇਖੋ ਸਿੰਘ ਤੇਗਾਂ ਮਾਰੇ, ਵਾਰ ਕੋਈ ਨਹੀਂ ਰੋਕ ਰਿਹਾ।
ਆਉ ਲਾਗੇ ਕਈ ਭਾਰੀ ਉਡਾਰੀ, ਪਿੱਛੇ ਧੜ ਦਾ ਫੋਕ ਰਿਹਾ।
ਆ ਮਰਦਾਂ ਦੀ ਮੌਤ ਸਹੇਲੀ, ਆ ਮਰਦਾਂ ਦੀ ਮੌਤ ਸਹੇਲੀ, ਵਿੱਚ ਉਲਾਂਘਾਂ ਭਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਆ ਵੇਖੋ ਘੋੜੇ ਤੋਂ ਡਿੱਗਾ ਖਾਨ ਮਾਰਿਆ ਬਾਜੀ ਨੇ।
ਓ ਵੇਖੋ ਇੱਕ ਨਿਹੰਗ ਸਿੰਘ ਮੂਹਰੇ ਹੱਥ ਜੋੜੇ ਨੇ ਕਾਜੀ ਨੇ।
ਹੋਣੀ ਨੂੰ ਦਿੰਦੇ ਕਈ ਭੇਟਾ, ਹੋਣੀ ਨੂੰ ਦਿੰਦੇ ਕਈ ਭੇਟਾ, ਜਿੰਨੀ ਬਣਦੀ ਸਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।
ਹੱਥ ਗਾਨਾਂ ਤੇ ਮੱਥੇ ਸੇਰਾ ਲਾ ਕੇ ਮੈਨੂੰ ਤੋਰ ਦਿਓ।
ਜੋ ਕਰਦੀ ਰਹਿ ਮਦਦ ਮੇਰੀ, ਉਹ ਸਿੱਖਿਆ ਵੀ ਹੋਰ ਦਿਓ।
ਜੋਗੀ ਸ਼ੇਰਾਂ ਮੂਹਰੇ ਭੱਜੂ, ਜੋਗੀ ਸ਼ੇਰਾਂ ਮੂਹਰੇ ਭੱਜੂ, ਧਾੜ ਅੰਗੂਰੀ ਚਰਦੀ ਐ।
ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ। ਢਾਲਾਂ ਚੋਂ ਨਿਕਲਣ ਚੰਗਿਆੜੇ ਤੇਗਾਂ ਚੋਂ ਅੱਗ ਵਰਦੀ ਐ।